ਸਤਲੁਜ ਦਰਿਆ ਨੂੰ ਬੇੜੇ ਦੇ ਵਿੱਚ ਬੈਠ ਕੇ ਪਾਰ ਕਰ ਰਹੇ ਸੀ ਤਾਂ ਉਹਨਾਂ ਦਾ ਜ਼ੋਰ ਮੁੱਕ ਚੱਲਿਆ ਸੀ। ਕਿਉਂ? ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਸੀ ਔਰ ਬੇੜੇ ਦੇ ਵਿੱਚ ਕੋਈ ਮੋਟਰ ਨਹੀਂ ਲੱਗੀ ਹੋਈ ਸੀ। ਜੋ ਹੱਥਾਂ ਦੇ ਨਾਲ ਹੀ ਚੱਪੂ ਚਲਾਉਂਦੇ ਨੇ, ਉਹ ਚੱਪੂ ਚਲਾ ਰਹੇ ਸੀ, ਪਰ ਕਿਉਂਕਿ ਪਿਛਲੇ ਦਿਨਾਂ ਨਾਲੋਂ ਪਾਣੀ ਇਸ ਵਕਤ ਕਾਫੀ ਜ਼ਿਆਦਾ ਸੀ, ਇਸ ਕਰਕੇ ਉਹਨਾਂ ਦੀ ਹੌਲੀ-ਹੌਲੀ ਪਾਵਰ ਲੱਗਣੀ ਘਟਣੀ ਸ਼ੁਰੂ ਹੋ ਗਈ ਤੇ ਦੇਖਦੇ ਹੀ ਦੇਖਦੇ ਆ ਬੇਕਾਬੂ ਹੋ ਕੇ ਉਹਨਾਂ ਦਾ ਬੇੜਾ ਸਤਲੁਜ ਦਰਿਆ ਦੇ ਵਿੱਚ ਵਹਿਣਾ ਸ਼ੁਰੂ ਹੋ ਗਿਆ। ਤਸਵੀਰਾਂ ਮਮਦੋਟ ਦੇ ਇੱਕ ਪਿੰਡ ਦੀਆਂ ਨੇ, ਗਜਨੀਵਾਲਾ ਦੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਬੇਕਾਬੂ ਹੋਇਆ ਇਹ ਬੇੜਾ ਪਾਕਿਸਤਾਨ ਵੱਲ ਨੂੰ ਵਧਣਾ ਸ਼ੁਰੂ ਹੋ ਗਿਆ ਸੀ। ਪਾਕਿਸਤਾਨ ਵੱਲ ਨੂੰ ਕਿਉਂ? ਕਿਉਂਕਿ ਜਿਹੜਾ ਆਪਣਾ ਪਾਣੀ ਹੈ ਉੱਤਰ ਤੋਂ ਲੈ ਕੇ ਦੱਖਣ ਔਰ ਪੂਰਬ ਵੱਲ ਨੂੰ ਵੱਧਦਾ ਹੈ ਤੇ ਇਸ ਕਰਕੇ ਔਰ ਜਿਹੜਾ ਸਤਲੁਜ ਦਰਿਆ ਵੀ ਹੈ, ਭਾਵੇਂ ਉਹ ਰਾਵੀ ਵੀ ਹੋਵੇ ਜਾਂ ਫਿਰ ਬਿਆਸ ਹੋਵੇ, ਇਹ ਇਸ ਤਰੀਕੇ ਨਾਲ ਜ਼ਿਗ ਜ਼ੈਗ ਔਰ ਇੱਕ ਤਰੀਕੇ ਦੀ ਜੇਕਰ ਆਪਾਂ ਕਹੀਏ ਐਸ ਬਣਾ ਕੇ ਚੱਲਦੇ ਨੇ। ਜਿਵੇਂ ਤੁਸੀਂ ਅਕਸਰ ਵੀਡੀਓ ਦੇ ਵਿੱਚ ਵੀ ਜਾਂ ਤਸਵੀਰਾਂ 'ਚ ਦੇਖਿਆ ਹੋਊਗਾ, ਜਿਹੜਾ ਪਾਣੀ ਦਾ ਫਲੋ ਹੈ, ਜਿਹੜੇ ਕਿ ਕੁਦਰਤੀ ਤੌਰ ਦੇ ਉੱਤੇ ਪਾਣੀ ਬਣਿਆ ਹੁੰਦਾ, ਨਹਿਰਾਂ ਬਣੀਆਂ ਹੁੰਦੀਆਂ ਨੇ, ਪੱਕੀਆਂ ਨਹਿਰਾਂ ਨੂੰ ਜੇਕਰ ਛੱਡ ਦਈਏ ਤਾਂ ਉਹ ਸਿੱਧੀਆਂ ਨਹੀਂ ਚੱਲਦੀਆਂ। ਪੰਜਾਬ ਦੇ ਵਿੱਚ ਐਂਟਰ ਹੁੰਦਾ ਤਾਂ ਪੰਜਾਬ ਦੇ ਵਿੱਚੋਂ ਫਿਰ ਪਾਕਿਸਤਾਨ ਨੂੰ ਚਲਾ ਜਾਂਦਾ ਹੈ, ਪਾਕਿਸਤਾਨ ਤੋਂ ਫਿਰ ਪੰਜਾਬ ਦੇ ਵੱਲ ਨੂੰ ਆ ਜਾਂਦਾ ਹੈ, ਭਾਰਤ ਵਾਲੇ ਪੰਜਾਬ ਨੂੰ, ਤੇ ਉਸ ਤੋਂ ਬਾਅਦ ਫਿਰ ਇਸੇ ਤਰੀਕੇ ਨਾਲ ਐਸ ਬਣਾਉਂਦਾ ਹੋਇਆ ਜਿੱਥੇ ਜਿੱਥੇ ਪੰਜਾਬ ਦੀ ਇੰਟਰਨੈਸ਼ਨਲ ਬਾਰਡਰ ਹੈ, ਇੰਟਰਨੈਸ਼ਨਲ ਹੱਦ ਹੈ, ਤਾਂ ਕਦੇ ਪਾਕਿਸਤਾਨ ਵੱਲ ਨੂੰ ਜਾਂਦਾ ਤੇ ਕਦੇ ਭਾਰਤ ਵੱਲ ਨੂੰ ਆਉਂਦਾ। ਤੇ ਜਿਹੜਾ ਇਹ ਪਿੰਡ ਵਸਿਆ ਹੋਇਆ ਹੈ, ਇਹ ਬਿਲਕੁਲ ਭਾਰਤ ਪਾਕਿਸਤਾਨ ਦੀ ਹੱਦ ਦੇ ਉੱਤੇ ਹੈ ਗਜਨੀ ਵਾਲਾ। ਤੇ ਦਰਅਸਲ ਇਹ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹ ਇਹ ਸਤਲੁਜ ਰਿਵਰ ਨੂੰ ਪਾਰ ਕਰਨ ਤੋਂ ਬਾਅਦ ਬਿਲਕੁਲ ਜੋ ਪਾਕਿਸਤਾਨ ਬਾਰਡਰ ਦੇ ਉੱਤੇ ਜ਼ਮੀਨ ਹੈ ਉਸ ਦੇ ਨਾਲ ਲੱਗਦੀ ਹੈ। ਤੇ ਇਹ ਕਿਸਾਨ ਉਸ ਪਾਸੇ ਆਪਣੀ ਖੇਤੀ ਕਰਨ ਲਈ ਗਏ ਹੋਏ ਸੀ ਤੇ ਜਦੋਂ ਵਾਪਸੀ ਵੇਲੇ ਯਾਨੀ ਸ਼ਾਮ ਨੂੰ ਜਦ ਇਹ ਵਾਪਸ ਦਰਿਆ ਨੂੰ ਕ੍ਰਾਸ ਕਰ ਰਹੇ ਸੀ ਤਾਂ ਉਸ ਵੇਲੇ ਦਰਿਆ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਸੀ, ਪਾਣੀ ਚੜ੍ਹਿਆ ਹੋਇਆ ਸੀ। ਇਸ ਕਰਕੇ ਜਿਹੜੇ ਲੋਕ ਇਸ ਬੇੜੇ ਨੂੰ ਚਲਾ ਰਹੇ ਸੀ ਤਾਂ ਉਹਨਾਂ ਦਾ ਜ਼ੋਰ ਵੱਧ ਲੱਗਣਾ ਸ਼ੁਰੂ ਹੋਇਆ ਤੇ ਹੌਲੀ-ਹੌਲੀ ਉਹ ਆਪਣਾ ਦਮ ਹਾਰਦੇ ਗਏ। ਜਿਵੇਂ ਹੀ ਦਮ ਹਾਰੇ ਤਾਂ ਉਹਨਾਂ ਤੋਂ ਚੱਪੂ ਨਹੀਂ ਚਲਾਏ ਗਏ ਤਾਂ ਬੇੜਾ ਹੋ ਗਿਆ ਬੇਕਾਬੂ। ਤੇ ਜਦੋਂ ਉਹਨਾਂ ਨੇ ਆਪਣੀ ਮਦਦ ਲਈ ਆਵਾਜ਼ ਲਗਾਈ ਤਾਂ ਕਿਉਂਕਿ ਜਿਸ ਤਰੀਕੇ ਨਾਲ ਜੇਕਰ ਤੁਸੀਂ ਵੀ ਉਹਨਾਂ ਕੰਢੀ ਖੇਤਰਾਂ ਦੇ ਵਿੱਚ ਕਦੇ ਸਫ਼ਰ ਕੀਤਾ ਹੋਵੇ, ਗਏ ਹੋਵੋ, ਉਹਨਾਂ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਦੇਖੀਆਂ ਹੋਣ, ਤਾਂ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਉਹਨਾਂ ਨੇ ਬੇੜੇ ਖੜਾਏ ਹੁੰਦੇ ਨੇ। ਤਾਂ ਜਿਵੇਂ ਹੀ ਆਵਾਜ਼ ਦੂਸਰੇ ਬੇੜੇ ਵਾਲਿਆਂ ਨੂੰ ਪਤਾ ਚੱਲੀ ਤਾਂ ਨੌਜਵਾਨ ਬੈਠ ਕੇ ਆਪਣਾ ਛੋਟਾ ਬੇੜਾ ਉਸ ਵੱਡੇ ਬੇੜੇ ਦੇ ਕੋਲ ਲੈ ਕੇ ਚਲੇ ਗਏ ਤੇ ਉਹਨਾਂ ਨੂੰ ਰੱਸੀ ਫੜਾਈ ਤੇ ਰੱਸੀ ਦੇ ਨਾਲ ਕੁਝ ਜ਼ੋਰ ਛੋਟੇ ਬੇੜੇ ਵਾਲਿਆਂ ਨੇ ਲਗਾਇਆ ਤੇ ਕੁਝ ਜ਼ੋਰ ਜਿਹੜੇ ਆਲਰੇਡੀ ਜਾ ਰਿਹਾ ਸੀ ਜਿਹਦੇ ਵਿੱਚ ਪੰਜਾਹ ਕਿਸਾਨ ਸੀ ਉਹਨਾਂ ਨੇ ਲਗਾਇਆ। ਫੇਰ ਕਿਸੇ ਤਰੀਕੇ ਦੇ ਨਾਲ ਖਿੱਚ ਕੇ ਰਾਵੀ ਜਿਹੜਾ ਸਤਲੁਜ ਦਰਿਆ ਵਾ ਉਹਦੇ ਵਿੱਚ ਵਹਿਣ ਤੋਂ ਬਚਾਇਆ ਗਿਆ। ਤੇ ਉਹਦੀਆਂ ਅਸੀਂ ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਵਿੱਚ ਤੁਹਾਨੂੰ ਲੋਕ ਆਵਾਜ਼ਾਂ ਮਾਰਦੇ ਵੀ ਦਿਖਾਈ ਦੇ ਰਹੇ ਹੋਣਗੇ ਕਿ ਛੇਤੀ ਚੱਲੋ, ਛੇਤੀ ਚੱਲੋ। ਇਹ ਨੌਜਵਾਨ ਜਿਸ ਬੇੜੇ ਦੇ ਵਿੱਚ ਬੈਠੇ ਨੇ, ਛੋਟਾ ਬੇੜਾ ਹੈ ਔਰ ਸਾਹਮਣੇ ਜਿਹੜਾ ਕਿ ਤੁਹਾਨੂੰ ਦਿਖਾਈ ਦੇ ਰਿਹਾ ਇਹ ਹੈ ਵੱਡਾ ਬੇੜਾ, ਜੋ ਕਿ ਸਤਲੁਜ ਦਰਿਆ ਦੇ ਵਿੱਚ ਇਹ ਕਿਸ਼ਤੀ ਜਿਹੜੀ ਕੀ ਹੈ ਵਹਿੰਦੀ ਜਾ ਰਹੀ ਹੈ, ਬੇਕਾਬੂ ਹੋ ਚੁੱਕੀ ਹੈ ਕਿਉਂਕਿ ਹੁਣ ਦਮ ਲੱਗਣਾ ਬੰਦ ਹੋ ਗਿਆ ਔਰ ਲੋਕ ਵੀ ਇਹਦੇ ਉੱਤੇ ਜ਼ਿਆਦਾ ਬੈਠੇ ਹੋਏ ਨੇ। ਇਹ ਆਪਣੀ ਖੇਤੀ ਕਰਕੇ ਸਤਲੁਜ ਦਰਿਆ ਨੂੰ ਪਾਰ ਕਰਕੇ ਉਧਰ ਪਾਕਿਸਤਾਨ ਦੇ ਬਿਲਕੁਲ ਨਾਲ ਲੱਗਦੀ ਬਾਰਡਰ ਤੇ ਗਏ ਸੀ, ਕਿਉਂਕਿ ਕੁਝ ਪਿੰਡ ਆਪਣੇ ਪੰਜਾਬ ਦੇ ਵਿੱਚ ਐਸੇ ਨੇ ਜਿਹੜੇ ਕਿ ਤਿੰਨ ਪਾਸਿਓਂ ਸਤਲੁਜ ਦਰਿਆ ਦੇ ਨਾਲ ਘਿਰੇ ਹੋਏ ਨੇ ਤੇ ਇੱਕ ਪਾਸੇ ਹੈ ਪਾਕਿਸਤਾਨ। ਤੇ ਇਸ ਤਰੀਕੇ ਦੇ ਨਾਲ ਵੀ ਮੈਂ ਵੀ ਜਦੋਂ ਇਹਨਾਂ ਇਲਾਕਿਆਂ ਦੇ ਵਿੱਚ ਖਬਰ ਕਰਨ ਗਏ ਤਾਂ ਅਸੀਂ ਦੇਖਿਆ ਜਦੋਂ ਇਹਦਾ ਦਰਿਆ ਦਾ ਪਾਣੀ ਵੱਧਦਾ ਹੈ ਸਤਲੁਜ ਦਰਿਆ ਦਾ, ਤਾਂ ਇਹਨਾਂ ਦਾ ਪੂਰੇ ਤਰੀਕੇ ਦੇ ਨਾਲ ਹੀ ਲਿੰਕ ਟੁੱਟ ਜਾਂਦਾ ਵਾ ਬਾਕੀ ਭਾਰਤ ਦੇ ਹਿੱਸੇ ਦੇ ਨਾਲੋਂ। ਇੰਜ ਲੱਗਦਾ ਕਿ ਜਿਵੇਂ ਇਹ ਪਾਕਿਸਤਾਨ ਦਾ ਹੀ ਹਿੱਸਾ ਹੋਵੇ, ਪਰ ਇਹ ਅਸਲ ਜ਼ਮੀਨ ਭਾਰਤ ਦੀ ਹੈ, ਭਾਰਤ ਦੇ ਕਿਸਾਨਾਂ ਦੀ ਹੈ। ਤੇ ਇਸੇ ਕਰਕੇ ਜਦੋਂ ਇਹ ਕਿਸ਼ਤੀਆਂ ਦੇ ਵਿੱਚ ਬੈਠ ਕੇ ਦੂਸਰੇ ਪਾਸੇ ਖੇਤੀ ਕਰਨ ਲਈ ਜਾਂਦੇ ਨੇ ਤਾਂ ਇਹਨਾਂ ਲਈ ਮੁਸ਼ਕਲਾਂ ਹੋਰ ਵੀ ਜ਼ਿਆਦਾ ਵੱਧ ਜਾਂਦੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਹੁਣ ਪਹਾੜਾਂ ਦੇ ਵਿੱਚ ਬਰਸਾਤ ਹੋ ਰਹੀ ਹੈ ਤੇ ਉਹਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ, ਭਾਵੇਂ ਉਹ ਬਿਆਸ ਦਰਿਆ ਹੋਵੇ, ਭਾਵੇਂ ਸਤਲੁਜ ਹੋਵੇ, ਜਾਂ ਫਿਰ ਉੱਪਰ ਬਿਲਕੁਲ ਜਿਹੜਾ ਪੰਜਾਬ ਔਰ ਜੰਮੂ ਦੇ ਨਜ਼ਦੀਕ ਦੀ ਰਾਵੀ ਦਰਿਆ ਵਹਿੰਦਾ ਉਸ ਥਾਂ ਦੇ ਉੱਤੇ ਹੋਵੇ, ਪਾਣੀ ਕਾਫੀ ਜ਼ਿਆਦਾ ਚੜਿਆ ਹੋਇਆ। ਫਿਰ ਭਾਵੇਂ ਜੰਮੂ ਦੇ ਵਿੱਚ ਤੁਸੀਂ ਤਵੀ ਨਦੀ ਦੀ ਗੱਲ ਕਰ ਲਵੋ ਜਾਂ ਫਿਰ ਉੱਤਰਾਖੰਡ ਦੀ ਅਲਕਨੰਦਾ ਜਾਂ ਫਿਰ ਭਾਗੀਰਥੀ ਦੀ ਗੱਲ ਕਰ ਲਓ, ਜਿੰਨੀਆਂ ਵੀ ਨਦੀਆਂ ਨੇ ਉਹ ਪੂਰੀ ਤਰੀਕੇ ਨਾਲ ਉਫਾਨ ਤੇ ਨੇ। ਇਸੇ ਤਰੀਕੇ ਨਾਲ ਪੰਜਾਬ ਦੇ ਵੀ ਜਿਹੜੇ ਇਹ ਕੁਦਰਤੀ ਸੋਮੇ ਬਣੇ ਹੋਏ ਨੇ, ਜੋ ਪਾਣੀ ਵਾਲੇ ਹੁਣੇ ਨਦੀਆਂ ਬਣੀਆਂ ਹੋਈਆਂ ਨੇ, ਵੱਡੇ ਦਰਿਆ ਬਣੇ ਹੋਏ ਨੇ, ਤਾਂ ਅਕਸਰ ਜਦੋਂ ਹੜ੍ਹ ਵਾਲਾ ਮੌਸਮ ਹੁੰਦਾ, ਬਰਸਾਤਾਂ ਵਾਲਾ ਮੌਸਮ ਹੁੰਦਾ ਤੇ ਜਦੋਂ ਪਹਾੜਾਂ 'ਚ ਹੜ੍ਹ ਆ ਜਾਂਦੇ ਨੇ ਤਾਂ ਆਖਿਰਕਾਰ ਉਹ ਜਿਹੜਾ ਪਾਣੀ ਹੈ ਇਹਨਾਂ ਦਰਿਆਵਾਂ ਦੇ ਵਿੱਚੋਂ ਹੀ ਰਿਲੀਜ਼ ਹੁੰਦਾ ਤੇ ਆਖਿਰਕਾਰ ਇਹੀ ਪਾਣੀ ਹੈ ਜਿਹੜਾ ਜਿਹੜਾ ਸਤਲੁਜ ਦਾ ਪਾਣੀ ਹੈ, ਕਦੇ ਭਾਰਤ ਕਦੇ ਪਾਕਿਸਤਾਨ ਦੇ ਵਿੱਚ ਜਾ ਕੇ ਆਖਿਰ ਦੇ ਵਿੱਚ ਇਹ ਜੋ ਅਰੇਬੀਅਨ ਸੀ ਹੈ, ਅਰਬ ਸਾਗਰ ਹੈ, ਉਸ ਦੇ ਵਿੱਚ ਜਾ ਕੇ ਮਿਲ ਜਾਂਦਾ ਹੈ। ਤੇ ਇਸ ਤਰੀਕੇ ਨਾਲ ਜੇ ਇਹਨਾਂ ਨੂੰ ਨਾ ਰੋਕਿਆ ਜਾਂਦਾ ਤਾਂ ਇੱਕ ਵੱਡੀ ਘਟਨਾ ਘਟ ਸਕਦੀ ਸੀ। ਪਾਕਿਸਤਾਨ ਦੇ ਵਿੱਚ ਜੇਕਰ ਬੇੜਾ ਚਲਾ ਜਾਂਦਾ ਤਾਂ ਪਾਕਿਸਤਾਨ ਜ਼ਾਹਿਰ ਹੈ ਕਿ ਇਹਨਾਂ ਨੂੰ ਬੰਦੀ ਬਣਾ ਲਿੱਤਾ ਜਾਂਦਾ, ਫਿਰ ਵੱਖੇ ਤੋਂ ਹੋਰ ਫਿਰ ਵੱਖਰੀਆਂ ਖਬਰਾਂ ਹੁੰਦੀਆਂ ਨੇ, ਵੱਖਰੇ ਤਰੀਕੇ ਹੁੰਦੇ ਨੇ, ਡਿਪਲੋਮੈਟਿਕ ਰਿਲੇਸ਼ਨਸ ਹੁੰਦੇ ਨੇ, ਡਿਪਲੋਮੈਟਿਕ ਵੇਜ਼ ਹੁੰਦੇ ਨੇ, ਫਿਰ ਇਹਨਾਂ ਲੋਕਾਂ ਨੂੰ ਕਿਵੇਂ ਭਾਰਤ ਲਿਆਉਣਾ ਸੀ, ਕਿਉਂਕਿ ਅਕਸਰ ਦੇਖਿਆ ਗਿਆ ਕਿ ਕੁਝ ਭਾਰਤ ਵੀ ਪਾਕਿਸਤਾਨ ਦੇ ਮਛੁਆਰਿਆਂ ਨੂੰ ਫੜ ਲੈਂਦਾ ਜਿਹੜੇ ਗਲਤੀ ਨਾਲ ਅਰੇਬੀਅਨ ਸੀ ਦੀ ਹੱਦ ਟੱਪ ਕੇ ਭਾਰਤ ਦੀ ਟੈਰੀਟਰੀ 'ਚ ਆ ਜਾਂਦੇ ਨੇ, ਜਾਂ ਭਾਰਤ ਦੇ ਉਹ ਮਛਿਆਰੇ ਨੇ ਜਿਹੜੇ ਪਾਕਿਸਤਾਨ ਦੀ ਟੈਰੀਟਰੀ 'ਚ ਗਲਤੀ ਨਾਲ ਚੱਲ ਜਾਂਦੇ ਨੇ, ਕਿਉਂਕਿ ਸਮੁੰਦਰ ਦੇ ਵਿੱਚ ਕੋਈ ਮਾਰਕਿੰਗ ਤਾਂ ਕੀਤੀ ਨਹੀਂ ਹੋਈ, ਜਾਂ ਫਿਰ ਇਹਨਾਂ ਦਰਿਆਵਾਂ ਦੇ ਵਿੱਚ ਜੇਕਰ ਕੋਈ ਦਰਿਆ ਦੇ ਵਿੱਚ ਵਹਿ ਕੇ ਚਲਾ ਜਾਂਦਾ ਤਾਂ ਵਾਪਸ ਲਿਆਉਣਾ ਔਖਾ ਜ਼ਰੂਰ ਹੁੰਦਾ ਹੈ। ਔਰ ਵੈਸੇ ਵੀ ਜਿਸ ਤਰੀਕੇ ਨਾਲ ਭਾਰਤ ਪਾਕਿਸਤਾਨ ਦੇ ਰਿਲੇਸ਼ਨ ਚੱਲਦੇ ਨੇ ਤਾਂ ਮੁਸੀਬਤ ਹੋਰ ਵੀ ਜ਼ਿਆਦਾ ਵੱਧ ਸਕਦੀ ਸੀ। ਹੁਣ ਇਹ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੇ ਪ੍ਰਮਾਤਮਾ ਦਾ ਵੀ ਸ਼ੁਕਰਾਨਾ ਕੀਤਾ, ਵਾਹਿਗੁਰੂ ਦਾ ਸ਼ੁਕਰਾਨਾ ਕੀਤਾ, ਉਹਨਾਂ ਲੋਕਾਂ ਦਾ ਵੀ ਧੰਨਵਾਦ ਕੀਤਾ ਜਿਹੜੇ ਲੋਕ ਛੇਤੀ ਤੋਂ ਛੇਤੀ ਆਪਣੀ ਛੋਟੀ ਕਿਸ਼ਤੀ ਲੈ ਆਏ ਤੇ ਰੱਸਾ ਪਾ ਕੇ ਇਸ ਵੱਡੇ ਬੇੜੇ ਨੂੰ ਵੀ ਆਪਣੇ ਨਾਲ ਖਿੱਚਿਆ, ਇਹਨਾਂ ਸਾਰੇ ਲੋਕਾਂ ਦੀ ਜਾਨ ਵੀ ਬਚਾਈ। ਔਰ ਉਸ ਤੋਂ ਬਾਅਦ ਸਰਕਾਰ ਨੂੰ ਇੱਕੋ ਇੱਕ ਮੰਗ ਕੀਤੀ ਹੈ, ਕਹਿੰਦੇ ਸਾਡਾ ਕੋਈ ਟੀਚਾ ਬਹੁਤ ਜ਼ਿਆਦਾ ਅਮੀਰ ਬਣਨ ਦਾ ਨਹੀਂ ਹੈ, ਸਾਨੂੰ ਕੋਈ ਬਹੁਤ ਜ਼ਿਆਦਾ ਸਹੂਲਤਾਂ ਨਹੀਂ ਚਾਹੀਦੀਆਂ, ਘੱਟੋ ਘੱਟ ਸਾਡੇ ਇਲਾਕੇ ਦੇ ਵਿੱਚ ਪੁਲ ਹੀ ਬਣਾ ਦਿੱਤਾ ਜਾਵੇ ਤਾਂ ਕਿ ਅਸੀਂ ਐਸੀਆਂ ਸਮੱਸਿਆਵਾਂ ਨੂੰ ਔਰ ਜਿਹੜੀ ਸਾਡੀ ਜੋਨ ਜਾਨ ਜੋਖਮ ਦੇ ਵਿੱਚ ਪੈ ਜਾਂਦੀ ਹੈ ਉਸ ਤੋਂ ਬਚ ਸਕੀਏ।
ਸਤਲੁਜ ਦਰਿਆ ਦੇ ਵਿੱਚ ਜਿਹੜਾ ਪਾਣੀ ਹੈ ਉਹ ਬਹੁਤ ਤੇਜ਼ ਹੈ ਤੇ ਬੇੜਾ ਗਾਂਹ ਬੇੜਾ ਗਾਂਹ ਪਾਣੀ 'ਚ ਲੁੜ ਗਿਆ ਤੇ ਉਹਨੂੰ ਬੇੜੇ ਨੂੰ ਵਾਪਸ ਕੰਢੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਆ ਮੇਰੇ ਵੀਰ ਦੋ ਬਹਾਦਰ ਜਵਾਨ ਬੇੜੀ ਸਵਾਰ ਹੋ ਕੇ ਬੇੜੀ ਸਵਾਰ ਹੋ ਕੇ ਤੇ ਬੇੜੇ ਨੂੰ ਰੱਸਾ ਫੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਬੇੜੇ ਨੂੰ ਵਾਪਸ ਲਿਆਈ ਲਿਆਂਦਾ ਜਾਏ।
ਪਾਣੀ ਬੜਾ ਜ਼ਿਆਦਾ ਖਰਾਬ ਹੈ।
ਬਹੁਤ ਆ ਰਿਹਾ। ਫਸਲਾਂ ਕੋਈ ਪਾਰ ਡੁੱਬੀਆਂ ਕਿ ਨਹੀਂ?
ਨਹੀਂ, ਡੁੱਬ ਗਈਆਂ।
ਡੁੱਬ ਗਈਆਂ। ਪਾਣੀ ਅੱਜ ਮਤਲਬ ਵੀ ਪਾਣੀ ਪੈਣਾ ਸ਼ੁਰੂ ਹੋ ਗਿਆ ਫਸਲਾਂ 'ਚ।
ਫਸਲਾਂ 'ਚ ਪੈ ਗਿਆ।
ਕੀ ਕੀ ਫਸਲ ਹੈਗਾ ਦਰਿਆ ਤੋਂ ਪਾਰ?
ਝੋਨਾ, ਭਿੰਡੀ, ਤੋਰੀ, ਬੈਂਗਣੀ, ਬੈਂਗਣੀ ਸਭ।
ਸਬਜ਼ੀਆਂ ਵੀ ਹੈਗੀਆਂ ਪਾਰ ਹੈ, ਗਾਜਰਾਂ ਵਗੈਰਾ ਡੁੱਬ ਗਈਆਂ।
ਸਭ ਕੁਝ ਡੁੱਬ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਆਹ ਮੰਗ ਸਾਡੀ ਜੀ, ਪੁਲ ਪੈ
ਪੁਲ ਬਣਾ ਦਿੱਤੀ ਜਾਵੇ।
ਬਹੁਤ ਪਾਣੀ ਹੈ, ਹੱਥ ਨਹੀਂ ਟੱਪਿਆ ਜਾਂਦਾ, ਬੇੜਾ ਲੁੜ੍ਹ ਜਾਂਦਾ, ਬਸ ਕਾਬੂ ਆਉਂਦਾ ਹੈ।
ਮਸੇ ਕਾਬੂ ਆਉਂਦਾ ਜੀ। ਸਰਕਾਰ ਤੋਂ ਕੀ ਮੰਗ ਕਰਦੇ ਹੋ?
ਆਹ ਪੁਲ ਦੀ ਮੰਗ ਕਰ ਰਹੇ ਸੀ।
ਪੁਲ ਦੀ ਬਣਾ ਦਿੱਤੀ ਜਾਵੇ।
ਹਾਂਜੀ।
ਦਰਿਆ ਦੇ ਬੜੇ ਮਾੜੇ ਆ।
ਪਾਣੀ ਵਧ ਰਿਹਾ।
ਹਾਂ, ਪਾਣੀ ਬਹੁਤ ਜ਼ਿਆਦਾ ਵਧ ਰਿਹਾ।
ਤੇ ਦਰਿਆ ਤੋਂ ਪਾਰ ਕਿੰਨੀ ਕੁ ਫਸਲ ਖੜੀ ਹੈ ਜੀ?
ਫਸਲ ਬੜੀ ਖੜੀ ਹੈ ਸਾਰੇ ਵੇ।
ਆ ਹੁਣ ਬੇੜੇ ਤੁਸੀਂ ਕਿਆ- ਬੇੜੇ ਦਾ ਬੇੜੇ ਤੇ ਆਏ ਹੋ, ਬੜਾ ਸੰਘਰਸ਼ ਕੀਤਾ, ਬੇੜੇ ਦੇ ਕੀ ਕੀ ਲੱਦ ਕੇ ਲਿਆਏ ਹੋ?
ਪੱਠਾ ਡੱਠਾ ਲਿਆਂਦਾ ਹੈ, ਜਨਤਾ ਆਈ ਹੈ ਸਾਰੀ, ਜ- ਜਿਨ੍ਹਾਂ ਦੇ ਬਾਹਰ ਖੇਤ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਪੁਲ ਮੰਗ ਮੰਗ ਕਰਨੇ।
ਪੁਲ ਦੀ ਮੰਗ ਕਰਦੇ ਹੋ?
ਹਾਂ, ਅਸੀਂ ਬਹੁਤ ਵੱਡੇ ਪਾਣੀ ਆ ਜਾਵੇ ਫਿਰ ਰੋਡ ਡੁੱਬ ਜਾਵੀਦਾ ਤੇ ਅਸੀਂ ਪੁਲ ਦੀ ਮੰਗ ਕਰਨੇ ਆ।
ਹੁਣ ਤਾਂ ਸਾਨੂੰ ਬੜਾ ਮਾੜਾ ਹੀ ਹਾਲਾਤ ਦਿਸਦੇ ਪਏ, ਪਾਣੀ ਬਹੁਤ ਵਧਿਆ ਜਾਂਦਾ ਜੀ ਪਾਣੀ ਤੇ ਫਸਲਾਂ ਪਾਰ ਹੈਗੀਆਂ ਨੇ, ਕੁਛ ਦਾ ਵਿੱਚ ਪਾਣੀ ਪੈ ਗਿਆ ਹੈ ਝੋਨਿਆਂ ਵਿੱਚ ਤੇ ਬਹੁਤ ਜ਼ਿਆਦਾ ਪੁਲ ਦੀ ਮੰਗ ਹੈ ਸਾਡੀ, ਕੋਈ ਸਰਕਾਰ ਪੁਲ ਦਾ ਨਹੀਂ ਕਰ ਰਹੀ ਜੀ।
ਕਿੰਨਾ ਕੁ ਏਰੀਆ ਤਾਰ ਤੋਂ ਪਾ- ਦਰਿਆ ਤੋਂ ਪਾਰ ਹੈਗਾ ਜੀ?
ਪਾਰ ਦਾ ਦੋ ਹਜ਼ਾਰ ਕਿੱਲਾ ਜੀ।
ਦੋ ਹਜ਼ਾਰ ਕਿੱਲਾ ਹੈਗਾ।
ਹਾਂਜੀ, ਦੋ ਹਜ਼ਾਰ।
ਪਾਰ ਦਰਿਆ ਤੋਂ ਪਾਰ ਫਸਲ ਕੀ ਕੀ ਗਈ ਹੈ ਜੀ?
ਫਸਲ ਝੋਨਾ ਹੈ, ਕੋਈ ਸਬਜ਼ੀਆਂ ਲਾਈਆਂ ਨੇ, ਅਰਬੀ ਏ, ਸਾਰੀ ਸਬਜ਼ੀ ਬਹੁਤ ਕੁਛ ਹੈਗਾ ਜੀ।